ਵੱਡੇ ਅਫਸਰ, ਇਹ ਤੁਸੀਂ ਸਰਕਾਰਾਂ ਦੀ ਨਹੀਂ, ਤੁਸੀਂ ਲੋਕਾਂ ਦੀ ਆ, ਸਰਕਾਰ ਦਾ ਬੋਝ।
ਕਰਨ ਵਾਲਾ ਐਸਐਚਓ ਹਾਏ ਹਾਏ, ਐਸਐਚਓ ਦਾ ਕਰੋ ਸਿਆਪਾ। ਹੱਥ ਕਿਸਾਨ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪਾਤੜਾਂ ਦਾ ਲੁਟੇਰਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੜਨ ਵਾਲੀਆਂ ਜਥੇਬੰਦੀਆਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਕਿਹਾ ਸੀ ਵੀ ਤੁਹਾਡਾ ਇਹ ਐਸਐਚਓ ਹੈ ਜਿਹੜਾ ਇਹ ਲੋਕਾਂ ਨੂੰ ਸਾਡੇ ਪਰੇਸ਼ਾਨ ਕਰ ਰਿਹਾ ਹੈ, ਉਹਨਾਂ ਨੂੰ ਕਹਿ ਰਿਹਾ ਵੀ ਤੁਸੀਂ ਨਸ਼ੇ ਕਰਦੇ ਹੋ, ਇੱਥੇ ਆਓ, ਤੁਹਾਡੇ ਖਿਲਾਫ ਲਿਸਟ ਆਈ ਹੋਈ ਹੈ ਸਰਕਾਰ ਵੱਲੋਂ।
ਕਰਕੇ ਵੀ ਹੈ, ਇਹ ਜਿਹੜੇ ਇੱਥੇ ਆ ਉਹਦੇ ਕਰਕੇ ਵੀ ਹੈ, ਜਿਹੜਾ ਕੋਈ ਹੋਰ ਕਿਤੇ ਥਾਂ ਤੇ ਉਹਦੇ ਕਰਕੇ ਵੀ ਹੈ। ਸੋ ਬਸ ਮੈਂ ਇੰਨੀ ਕਲੀਅਰ ਕਰ।
ਤੇ ਕੀ ਪਰਚਾ ਦਰਜ ਕੀਤਾ, ਕਿਵੇਂ ਤੁਸੀਂ ਇਹਨਾਂ ਨੂੰ ਲਿਜਾ ਰਹੇ ਹੋ ਥਾਣੇ? ਪਰ ਇੱਥੋਂ ਦਾ ਐਸਐਚਓ ਆ, ਉਹਦਾ ਪਤਾ ਨਹੀਂ ਕੀ ਦਿਮਾਗ ਭੂਤਰਿਆ। ਜਿਉਂਦਾ ਚੱਲਦਾ, ਇਹ ਹਵਾ ਦੇ ਵਿੱਚ ਆਪਾਂ ਸਾਹ ਲੈ ਕੇ ਚੰਗੀ ਜ਼ਿੰਦਗੀ ਜਿਉਂਦੇ ਆ।
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ, ਜੋ ਕਿ ਅੱਜ ਦਾ ਸਾਡਾ ਡਿਪਟੀ ਸਾਹਿਬ ਦੇ ਬਾਰ ਦੇ ਮੂਹਰੇ ਧਰਨਾ ਹੈ ਸਾਰੀਆਂ ਜਥੇਬੰਦੀਆਂ ਕਿਨੀਓ, ਤਾਂ ਕਿ ਇਹ ਜਿਹੜੇ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਪੁਰਾਣੇ ਮੁੰਡੇ ਨਸ਼ਾ ਖਾਂਦੇ ਨੇ ਉਹਨਾਂ ਨੂੰ ਤੰਗ ਕਰਨਾ, ਜਾਂ ਇਹਨਾਂ ਨੇ ਪੁਰਾਣੇ ਪਰਚਿਆਂ ਵਾਲੇ ਚੱਕਣੇ, ਜਿਹੜੇ ਬੰਦੇ ਸੁਧਰ ਗਏ ਉਹਨਾਂ ਨੂੰ ਵੀ ਐਂ ਕਹਿੰਦੇ ਨੇ ਵੀ ਇਹ ਨਾ ਸੁਧਰਨਾ।
ਇਸ ਲਈ ਭਰਾਵੋ, ਇਹ ਬੇਈਮਾਨਾਂ ਨੇ ਸਾਡਾ ਪਾਣੀ ਵੀ, ਸਾਡਾ ਇੱਥੋਂ ਦੀ ਹਵਾ ਵੀ, ਸਾਡਾ ਸਾਰਾ ਕੁਛ ਇਹਨਾਂ ਨੇ ਪ੍ਰਦੂਸ਼ਿਤ ਕਰਤਾ। ਬੇਈਮਾਨਾਂ ਨੇ ਆਪਦੇ ਮੁਨਾਫੇ ਕਮਾਉਣ ਦੀ ਖਾਤਰ, ਇੱਥੋਂ ਦੇ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਲੁੱਟ ਕਰਾਉਣ ਦੀ ਖਾਤਰ ਇੱਥੇ ਜੋ ਇੱਥੋਂ ਆਪਾਂ ਨੂੰ ਪੈਦਾ ਦਿੱਤਾ ਇਹਨਾਂ ਨੇ, ਇੱਥੇ ਮਸ਼ੀਨਰੀ ਦਿੱਤੀ ਹੈ, ਰੇਹ ਖਾਦਾਂ ਦਵਾਈਆਂ ਦਿੱਤੀਆਂ ਨੇ, ਉਹ ਇਹਨਾਂ ਨੂੰ ਆਪਾਂ ਨੇ ਅੰਨ ਪੈਦਾ ਕਰਕੇ ਦਿੱਤਾ।
ਕਿਸੇ ਨੂੰ ਦਬਕਾ ਮਾਰਦੇ, ਤੁਹਾਡੇ ਗੋਲੀਆਂ ਦਾ ਪਰਚਾ ਪਾਵਾਂਗੇ ਦੁਬਾਰੇ, ਕਿਸੇ ਨੂੰ ਕਹਿੰਦੇ ਨੇ ਸ਼ਰਾਬ ਦਾ ਪਰਚਾ ਪਾਵਾਂਗੇ, ਜਿਵੇਂ ਹਮਝੜੀ ਦਾ ਉਹਨੂੰ ਕਹਿੰਦੇ ਚਾਹੇ ਛੇ ਬੋਤਲਾਂ ਪਵਾ ਲੈ ਪਰ ਪਰਚਾ ਪਵਾ ਲੈ।
ਭਰਾਵੋ, ਇਹ ਤਾਂ ਮਾਲੋ ਮਾਲ ਹੋ ਗਏ। ਕਿਸੇ ਵੀ ਕੰਪਨੀ ਨੂੰ ਦੇਖ ਲਓ ਅੱਜ, ਚਾਹੇ ਤੇਲ ਵਾਲੇ ਨੂੰ ਦੇਖ ਲਓ, ਉਹ ਮਾਲੋ ਮਾਲ ਹੋ ਗਏ ਨੇ, ਚਾਹੇ ਕਿਸੇ ਖਾਦ ਵਾਲੇ ਨੂੰ ਦੇਖ ਲਓ, ਕਿਸੇ ਦਵਾਈਆਂ ਵਾਲੀ ਕੰਪਨੀ ਨੂੰ ਛੇੜ ਲਓ, ਉਹ ਅੱਜ ਮਾਲੋ ਮਾਲ ਨੇ ਆਪਣੀ ਲੁੱਟ ਕਰਕੇ।
ਸਾਡੇ ਘੱਗੇ ਦਾ ਵੀ ਇੱਕ ਮੁੰਡਾ ਹੈ, ਉਹਦਾ ਖਾਂਦਾ ਜ਼ਰੂਰ ਹੈ ਉਹ, ਮਤਲਬ ਖਾਣ ਦੇ ਬਾਵਜੂਦ ਉਹਨੂੰ ਕਹਿੰਦੇ ਵੇਚਦਾ ਹੈ, ਵੇਚਦਾ ਉਹ ਹੈ ਹੀ ਨਹੀਂ। ਉਹਦਾ ਕੱਲ ਐਸ ਐਚ ਓ ਕੱਲ ਜਨਾਨੀ ਕੱਲੀ ਘਰੇ ਦੀ, ਉਹਦੀ ਮਾਂ ਮੁੰਡੇ ਦੀ ਕੋਠਿਆਂ ਦੇ ਉੱਤੋਂ ਦੀ ਚੜ੍ਹ ਕੇ ਕੱਲ ਉਹ ਜਿਹੜਾ ਕੈਮਰੇ ਨੂੰ ਚਲਾਉਂਦਾ ਡੀ ਡੀ ਆਰ ਕੀ ਹੁੰਦਾ ਇਹ, ਇਹ ਖੋਲ ਕੇ ਵੀ ਲੈ ਗਿਆ।
ਭਰਾਵੋ, ਜਿਹੜਾ ਇਹਨਾਂ ਨੂੰ ਪੈਦਾ ਕਰਕੇ ਤਾਂ ਉਹਦੇ ਉਲਟਾ ਆਪਾਂ ਨੂੰ ਮਿਲਿਆ ਕੀ? ਇੱਥੇ ਆਪਾਂ ਨੂੰ ਖੁਦਕੁਸ਼ੀਆਂ ਮਿਲੀਆਂ ਨੇ, ਇੱਥੇ ਆਪਣੇ ਸਿਰ ਕਰਜ਼ਾ ਚੜਿਆ, ਜਿਸ ਕਰਕੇ ਆਪਾਂ ਅੱਜ ਕਰਜ਼ੇ ਦੇ ਵਿੱਚ ਡੁੱਬੇ ਹੋਏ ਪੂਰੀ ਤਰ੍ਹਾਂ ਪਰੇਸ਼ਾਨ ਹੈ। ਉਤੋਂ ਇਹ ਪੁਲਿਸ ਵਾਲੇ ਪ੍ਰਸ਼ਾਸਨ ਆਪਣੇ ਦੇ ਗਲਤ ਹੋਣ ਚੱਲੂਗਾ।
ਇਹੀ ਜਿਹੀਆਂ ਕਰਤੂਤਾਂ ਤੇ ਪੁਲਿਸ ਹੈ ਜਿਹੜੀ ਆ ਉਤਰੀ ਹੈ। ਤੁਸੀਂ ਲੋਕਾਂ ਨਾਲ ਵਿਚਰਨਾ ਹੈ, ਵਿਚਰੋ, ਪਰ ਸਹੀ ਢੰਗ ਨਾਲ ਵਿਚਰੋ।
ਅਸੀਂ ਇੱਥੇ ਕਿਸੇ ਕਿਸਾਨ ਨਾਲ, ਕਿਸੇ ਮਜ਼ਦੂਰ ਨਾਲ, ਕਿਸੇ ਨਾਲ ਅਸੀਂ ਧੱਕਾ ਬੇਇਨਸਾਫੀ ਨਹੀਂ ਹੋਣ ਦੇਵਾਂਗੇ।
ਜੇ ਕੋਈ ਵੇਚਦਾ ਇਹਨੂੰ ਫੜੋ, ਅਸੀਂ ਇਹ ਚੀਜ਼ ਦੇ ਹੱਕ 'ਚ ਨਹੀਂ ਵੀ ਇਹ ਵੇਚਦਾ ਇਹਨੂੰ ਛੱਡੋ, ਨਾ ਛਡਾਉਣ ਆਈਏ ਨਾ ਉਸ ਦੀ ਮਦਦ ਕਰਨ ਆਈਏ।
ਉਹਦਾ ਡਟ ਕੇ ਵਿਰੋਧ ਕਰਾਂਗੇ, ਇਹਨਾਂ ਦਾ ਡਟ ਕੇ ਮੂੰਹ ਤੋੜਮਾ ਜਵਾਬ ਦੇਵਾਂਗੇ ਤੇ ਐਸਐਚਓ ਨੂੰ ਜਿਹੜਾ ਭੂਤਰਿਆ ਫਿਰਦਾ ਵੀ ਮੈਨੂੰ ਕੋਈ ਇੱਥੇ ਛੇੜਨ ਵਾਲਾ ਨਹੀਂ ਹੈਗਾ।
ਪਰ ਜਿਹੜੇ ਬੰਦੇ ਸੁਧਰਨਾ ਚਾਹੁੰਦੇ ਨੇ ਉਹਨੂੰ ਸੁਧਾਰਨਾ ਚਾਹੀਦਾ, ਉਹਨੂੰ ਪੁਲਿਸ ਵਿਗਾੜੇ ਨਾ।
ਅਸੀਂ ਤਿਆਰ।
ਗੁਰਵਿੰਦਰ ਸਿੰਘ ਦਦਨਾ, ਕਿਰਤੀ ਕਿਸਾਨ ਯੂਨੀਅਨ ਤੋਂ ਜ਼ਿਲ੍ਹਾ ਪ੍ਰੈਸ ਸਕੱਤਰ। ਅੱਜ ਜੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਫੌਰੀ ਤੌਰ ਤੇ ਅੱਜ ਦਾ ਐਕਸ਼ਨ ਉਲੀਕਿਆ ਗਿਆ, ਇਹ ਮਸਲਾ ਇਹ ਹੈ ਕਿ ਪੰਜਾਬ ਸਰਕਾਰ ਦੀ ਹਦਾਇਤਾਂ ਤੋਂ ਉੱਪਰ ਪੰਜਾਬ ਪੁਲਿਸ ਐਨਡੀਪੀਐਸਸੀ ਦੇ ਜਿਹੜੇ ਐਨਡੀਪੀਐਸਸੀ ਦੇ ਜਿਹੜੇ ਮੁਕੱਦਮੇ ਆ, ਉਹ ਜਿਹੜੇ ਹੈਗੇ ਆ ਬੇਕਸੂਰ ਲੋਕਾਂ ਉੱਪਰ ਜਾਂ ਜਿਹੜੇ ਕੋਈ ਛੋਟਾ ਮੋਟਾ ਵਿਚਾਰੇ ਕੋਈ ਨਸ਼ਾ ਕਰਨ ਵਾਲੇ ਹੈਗੇ, ਪੀੜਤ ਆ ਜਿਹੜੇ, ਉਹਨਾਂ ਉੱਪਰ ਪਾ ਰਹੇ ਆ। ਪਰ ਜਿਹੜੇ ਅੱਜ ਦੇ ਕੇਸ ਦੇਖਣ ਨੂੰ ਮਿਲੇ ਆ, ਉਹ ਉਹਨਾਂ ਨਾ ਕੋਈ ਰਿਕਾਰਡ ਆ ਇਹੋ ਜਿਹਾ, ਨਾ ਕੋਈ ਉਹਨਾਂ ਦਾ ਐਸੇ ਕੋਈ ਤਾਲੁਕਾਤ ਹੈਗੇ ਆ ਵੀ ਨਸ਼ੇ ਵਾਲੇ ਨਾਲ, ਪਰ ਉਹਨਾਂ ਉੱਪਰ ਜਿਹੜੇ ਨਜਾਇਜ਼ ਝੂਠੇ ਪਰਚੇ ਪਾਏ ਜਾ ਰਹੇ ਆ। ਇਹ ਸਾਨੂੰ ਸਮਝ ਆ ਰਿਹਾ ਕਿ ਪੰਜਾਬ ਸਰਕਾਰ ਦੇ ਕਹਿਣ ਤੇ ਸਿਰਫ ਐਫ ਆਈ ਆਰ ਦੇ ਜਿਹੜੇ ਮੁਕੱਦਮੇ ਆ, ਉਹਨਾਂ ਦੇ ਅੰਕੜੇ ਵਧਾ ਕੇ ਪੇਸ਼ ਕਰਨ ਵਾਸਤੇ ਸਾਰਾ ਕੁਝ ਰਚਿਆ ਜਾ ਰਿਹਾ ਇਹ, ਜਿਹਦਾ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਵਿਰੋਧ ਕਰਦੇ ਹਾਂ। ਤੇ ਅੱਜ ਚੇਤਾਵਨੀ ਤੌਰ ਤੇ ਅਸੀਂ ਕਹਿਣ ਆਏ ਹਾਂ ਕਿ ਜੇ ਇਹੋ ਜਿਹੇ ਤੁਸੀਂ ਦੁਬਾਰਾ ਹਰਕਤ ਕਰੀ ਤਾਂ ਇਹਨੂੰ ਅਣਮਿੱਥੇ ਸਮੇਂ ਲਈ ਧਰਨਾ ਜਿਹੜਾ ਹੈਗਾ ਸਾਡਾ ਜਾਰੀ ਰਹੂਗਾ ਤੇ ਮੂੰਹ ਤੋੜ ਜਵਾਬ ਦੇਵਾਂਗੇ।
ਵੱਡੀ ਗੱਲ ਇਹ ਆ ਕਿ ਇੱਥੋਂ ਸਦਰ ਥਾਣੇ ਦਾ ਐਸਐਚਓ ਇਹ ਕਹਿ ਰਿਹਾ ਕਿ ਮੈਂ ਜਥੇਬੰਦੀਆਂ ਨੂੰ ਪੁੱਛ ਕੇ ਨਹੀਂ ਕਿਸੇ ਦੇ ਪਰਚਾ ਪਾਣਾ। ਤਾਂ ਤੁਹਾਨੂੰ ਯਾਦ ਕਰਾ ਦਈਏ, ਜਥੇਬੰਦੀਆਂ ਤੋਂ ਪੁੱਛ ਕੇ ਨਾ, ਪਰ ਪਰ ਜੇ ਤੁਸੀਂ ਜਾਲੀ ਪਾਓਗੇ ਕਿਸੇ ਤੇ, ਬੇਕਸੂਰ ਤੇ ਪਾਓਗੇ, ਤਾਂ ਝੰਡੇ ਡੰਡਾ ਲੈ ਕੇ ਅਸੀਂ ਬੈਠਾਂਗੇ ਤਾਂ ਤੁਹਾਨੂੰ ਸ- ਸਿੱਧਾ ਰਾਹ ਦਿਖਾਵਾਂਗੇ।
ਵਿੱਚ ਪੁਲਿਸ ਪ੍ਰਸ਼ਾਸਨ ਨਜਾਇਜ਼ ਜਿਹੜਾ ਵਾ ਲੋਕਾਂ ਤੇ, ਜਿਨ੍ਹਾਂ ਦੇ ਕੋਈ ਕੇਸ ਨਹੀਂ, ਨਸ਼ਿਆਂ ਵਾਲੇ ਕੇਸ ਪਾ ਰਹੇ ਜੀ। ਅਸੀਂ ਇਹ ਤੋਂ ਪਹਿਲਾਂ ਐਸਪੀਡੀ ਨੂੰ ਵੀ ਮਿਲ ਚੁੱਕੇ ਹਾਂ, ਇੱਥੇ ਅਧਿਕਾਰੀਆਂ ਨੂੰ ਵੀ ਮਿਲ ਚੁੱਕੇ ਹਾਂ। ਇਹ ਲੋਕਾਂ ਦਾ ਜਿਹੜਾ ਤਜਰਬਾ ਵਾ ਵੀ ਨਜਾਇਜ਼ ਬਿਲਕੁਲ ਜਿਹੜੇ ਸਧਾਰਨ ਲੋਕ ਆਪਣੀ ਰੋਟੀ ਕਰਕੇ ਖਾਣਾ ਚਾਹੁੰਦੇ ਆ, ਇਹ ਕੇਸ ਉਹਨਾਂ ਦੇ ਧੱਕੇ ਧੱਕੇ ਨਾਲ ਮੜਨਾ ਚਾਹੁੰਦੇ ਆ। ਸਾਡਾ ਜਿਹੜਾ ਜਿਹੜਾ ਧਰਨਾ ਇਸ ਕਰਕੇ ਆ ਸਾਫ਼-ਸਾਫ਼ ਵੀ ਜਿੰਨੇ ਜੇ ਕਿਸੇ ਦੇ ਕੇਸ ਆ, ਕੇਸ ਉਹ ਪਹਿਲਾਂ ਚੱਲਦਾ, ਹੁਣ ਕੋਈ ਨਹੀਂਗਾ, ਜਾਂ ਜਿੰਨੇ ਕੇਸ ਭੁਗਤ ਲਿਆ ਵਾ ਤੇ ਹੁਣ ਉਹ ਆਪਣੇ ਘਰ ਆਪਣੀ ਰੋਟੀ ਕਰਕੇ ਖਾ ਰਿਹਾ, ਅਸੀਂ ਉਹਨਾਂ ਤੇ ਵੀ ਕੇਸ ਨਹੀਂ ਪੈਣ ਦੇਣੇ। ਇਸ ਕਰਕੇ ਅੱਜ ਵਾਲਾ ਜਿਹੜਾ ਧਰਨਾ ਇਹ ਫੌਰੀ ਕਾਰਨ ਬਣਿਆ ਦਤਾਲ ਦਾ ਮਸਲਾ ਜੀ। ਉਹ ਬਿਲਕੁਲ ਹੀ ਮੁੰਡਾ ਜਿਹੜਾ ਵਾ ਕੋਈ ਉਹ ਨਸ਼ਾ ਨਹੀਂ ਕਰਦਾ, ਨਾ ਉਹ ਕੁਝ ਵੇਚਦਾ, ਉਹਨੂੰ ਅੱਜ ਚੱਕਣ ਪੈ ਗਏ ਉੱਥੋਂ ਚੁੱਕ ਕੇ ਲਿ- ਲਿਆਉਣ।
ਉਹਦਾ ਨਾਂ ਕੀ ਹੈ?
ਉਹਦਾ ਨਾਂ ਬਲਬੀਰ ਸਿੰਘ ਵੀਰਾ ਜੀ, ਛੋਟਾ ਨਾਂ ਵੀਰਾ।
ਚੱਕਣਗੇ।
ਪਹਿਲਾਂ ਵੀ ਦਤਾਲ ਦੇ ਕੇਸ 'ਚ ਅਸੀਂ ਛੇ ਤਰੀਕ ਨੂੰ ਡੀਐਸਪੀ ਸਾਹਿਬ ਮਿਲੇ ਨਹੀਂ ਸੀਗੇ, ਇਹਨਾਂ ਨੂੰ ਫੋਨ ਤੇ ਗੱਲ ਹੋਈ ਸੀਗੀ। ਸਾਡੇ ਨਾਲ ਡੀਐਸਪੀ ਸਾਹਿਬ ਨੇ ਵਾਅਦਾ ਕੀਤਾ ਵੀ ਅਸੀਂ ਜਿਹੜਾ ਵਾ ਇਦਾਂ ਨਜਾਇਜ਼ ਕੇਸ ਕੋਈ ਨਹੀਂ ਪਾਵਾਂਗੇ, ਜੇ ਕੋਈ ਕਿਸੇ ਨਸ਼ਾ ਕਰਦਾ ਵਾ ਉਹਨੂੰ ਦਾਖਲ ਕਰਾ ਕੇ ਇਲਾਜ ਕਰਾਵਾਂਗੇ। ਇਹ ਥਾਣੇਦਾਰ ਦਾ ਵਿਵਹਾਰ ਉਦੋਂ ਵੀ ਬਹੁਤ ਮਾੜਾ ਮਾੜਾ ਸੀ।
ਕਿਹੜੇ ਨਾਂ ਥਾਣੇਦਾਰ ਦਾ ਨਾਮ ਦੱਸੋ।
ਥਾਣੇਦਾਰ ਐਸਐਚਓ ਪਾਤੜਾਂ ਦਾ ਬਲਵਿੰਦਰ ਸਿੰਘ, ਇਹ ਐਸਐਚਓ ਆ, ਜਾਂ ਤੇ ਇਹਦਾ ਵਾਹ ਨਹੀਂ ਪਿਆ ਜਥੇਬੰਦੀਆਂ ਨਾਲ। ਅੱਜ ਫੇਰ ਇਹ ਕਹਿੰਦਾ ਵੀ ਅਸੀਂ ਜਿਹੜੇ ਜਿੰਨੂੰ ਚੁੱਕ ਕੇ ਲਿਆਵਾਂਗੇ ਤੁਹਾਡੇ ਕੋਲ ਜਥੇਬੰਦੀਆਂ ਕੋਲ ਪੁੱਛ ਕੇ ਕਰਾਂਗੇ ਅਸੀਂ। ਸੋ ਇਹ ਜਿਹੜਾ ਧਰਨਾ ਇਹਦੇ ਖਿਲਾਫ ਤੇ ਹੈ ਆ, ਇਹਦੀ ਮਾੜੀ ਹੈਂਕੜਬਾਜ਼ੀ ਦੇ ਖਿਲਾਫ, ਪਰ ਇਹਦੇ ਨਾਲ ਨਾਲ ਪੂਰਾ ਜਿਹੜਾ ਇਹ ਨਜਾਇਜ਼ ਕਰ ਰਹੇ ਆ ਇਹ ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ ਤੇ ਜਿਹੜਾ ਇਹਦੇ ਚ ਐਮਐਲਏ ਦਾ ਦਾ ਰੋਲ ਆ ਸਰਕਾਰ ਦੇ ਨਾਲ। ਲੋਕ ਨੇ ਕਾਹਦੇ ਲਈ ਇਹਨੂੰ ਲੋਕਾਂ ਨੇ ਬਣਾਇਆ ਜਦੋਂ ਇਹਦੀ ਅੱਖਾਂ ਸਾਹਮਣੇ ਇਹ ਕੰਮ ਸਾਰੇ ਹੋਈ ਜਾਂਦੇ ਆ।
ਕੀ ਮੰਗ ਹੈ? ਮੰਗ ਕੀ ਹੈ ਤੁਹਾਡੀ?
ਮੰਗ ਤੇ ਸਾਡੀ ਇਹ ਵੀ ਨਜਾਇਜ਼ ਜਿਹੜੇ ਆ ਕੇਸ ਆ ਇਹਦਾ ਭਰੋਸਾ ਕੋਈ ਦੇਵੇ ਸਾਨੂੰ ਆਣ ਕੇ, ਉੱਕਾ ਹੀ ਨਾ ਪੈਣ, ਇਹ ਆਪਣੀ ਜ਼ਬਾਨ ਬੰਦੀ ਕਰੇ, ਨਹੀਂ ਤੇ ਅਸੀਂ ਇਹਦੇ ਇਕੱਲੇ ਦੇ ਖਿਲਾਫ ਜਦੋਂ ਕਿਤੇ ਮੌਕਾ ਆਇਆ ਫਿਰ ਧਰਨਾ ਸ਼ੁਰੂ ਕਰਾਂਗੇ ਤੇ ਅਸੀਂ ਫਿਰ ਮੁੜ ਕੇ ਸਾਨੂੰ ਪਤਾ ਵੀ ਅਸੀਂ ਆਉਣ ਆਉਣ ਸਮੇਂ ਲਈ ਇਹਨਾਂ ਗੱਲਾਂ ਲਈ ਵੀ ਧਰਨੇ ਲਾਉਂਦੇ ਰਹੇ ਥਾਣੇਦਾਰਾਂ ਦੇ ਖਿਲਾਫ ਵੀ।
ਇਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਜੀ। ਜੋ ਵੀ ਇਹਨਾਂ ਦਾ ਮਸਲਾ ਹੋਊਗਾ ਸੁਣ ਕੇ ਜੋ ਵੀ ਹੱਲ ਹੋਊਗਾ ਕੱਢਿਆ ਜਾਵੇਗਾ। ਗੱਲਬਾਤ ਚੱਲ ਰਹੀ ਹੈ। ਡਿਮਾਂਡ ਤਾਂ ਇਹਨਾਂ ਦੀ ਇਹ ਹੈ ਕਿ ਜਿਹੜੇ ਬੰਦਿਆਂ ਦੇ ਖਿਲਾਫ ਪਹਿਲਾਂ ਐਨਡੀਪੀਐਸ ਐਕਟ ਦੇ ਕੇਸ ਦਰਜ ਨੇ ਔਰ ਉਹ ਦੁਬਾਰਾ ਲਿਸਟਾਂ ਆਈਆਂ ਦੇ ਵਿੱਚ ਆਏ ਹੋਏ ਨੇਗੇ, ਉਹਨਾਂ ਦੀ ਪੜਤਾਲ ਚੱਲ ਰਹੀ ਹੈ ਕਿ ਉਹ ਨਸ਼ਾ ਵੇਚ ਰਹੇ ਜਾਂ ਨਹੀਂ ਵੇਚ ਰਹੇ।
ਜੀ
ਕਹਿੰਦੇ ਕਿ ਉਹਨਾਂ ਨੂੰ ਚੈੱਕ ਨਾ ਕੀਤਾ ਜਾਵੇ ਘਰਾਂ ਨੂੰ।
ਜੀ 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 ਸਿਰਫ ਪੜਤਾਲ ਲਈ ਸੱਦੇ ਜਾ ਰਹੇ ਨੇ ਉਹ ਲੋਕ ਜਾਂ ਕਿਉਂ?
ਤੇ ਉਹ ਨਹੀਂ, ਉਹਨਾਂ ਦੇ ਜਿਹੜੇ ਨਸ਼ਾ ਵੇਚਦੇ ਪਹਿਲਾਂ ਆਲਰੇਡੀ ਉਹਨਾਂ ਦੀ ਨਿਗਰਾਨੀ ਰੱਖੀ ਜਾ ਰਹੀ ਹੈ ਜੀ। ਉਹਨਾਂ ਦੀ ਗਾਹੇ ਬਗਾਹੇ ਚੈਕਿੰਗ ਕੀਤੀ ਜਾਂਦੀ ਹੈ ਵੀ ਉਹ ਵੇਚਦੇ ਜਾਂ ਨਹੀਂ ਵੇਚਦੇ।
ਜੀ ਜੀ।
ਹੁਣ ਵੇਚੇ ਜਦੋਂ ਫੜਿਆ ਜਾਊਗਾ ਜੀ, ਫਿਰ ਤਾਂ ਪਰਚਾ ਦਰਜ ਹੋਏਗਾ ਜੀ। ਅਗਰ ਉਹ ਨਹੀਂ ਵੇਚਦਾ, ਡੋਪ ਟੈਸਟ ਉਹਦਾ ਨਿਲ ਆਉਂਦਾ, ਨੈਗੇਟਿਵ ਆਉਂਦਾ ਗਾ, ਪੰਚਾਇਤ ਜ਼ਿੰਮੇਵਾਰੀ ਲੈ- ਲੈਂਦੀ ਆ। ਅਫਸਰਾਂ ਦੇ ਧਿਆਨ 'ਚ ਲਿਆ ਕੇ ਫਿਰ ਉਹਦੇ ਨਾਲ ਕੋਈ ਜ਼ਿਆਦਤੀ ਨਹੀਂ ਕੀਤੀ ਜਾਵੇਗੀ।